ਲਖਨਊ ਦੇ ਚੰਦਰਿਕਾ ਦੇਵੀ ਮੰਦਿਰ ਦੇ ਵਿੱਚ ਦੁਕਾਨਦਾਰਾਂ ਨੇ ਸ਼ਰਧਾਲੂਆਂ ਤੇ ਕੀਤਾ ਹਮਲਾ। ਪ੍ਰਸ਼ਾਦ ਲੈਣ ਤੋਂ ਇਨਕਾਰ ਕਰਨ ਤੇ ਦੁਕਾਨਦਾਰਾਂ ਨੇ ਕੀਤੀ ਕੁੱਟਮਾਰ। ਮਹਿਲਾ ਸ਼ਰਧਾਲੂਆਂ ਦੇ ਨਾਲ ਵੀ ਕੀਤੀ ਧੱਕਾ ਮੁੱਕੀ। ਪੁਲਿਸ ਨੇ 6 ਦੁਕਾਨਦਾਰਾਂ ਨੂੰ ਕੀਤਾ ਗ੍ਰਿਫਤਾਰ। ਫਰਜ਼ੀ ਹਾਰਟ ਸਰਜਰੀ ਕਰਨ ਵਾਲਾ ਡਾਕਟਰ ਗ੍ਰਿਫਤਾਰ। ਦਮੋਹ ਪੁਲਿਸ ਨੇ ਪ੍ਰਯਾਗਰਾਜ ਦੇ ਤੋਂ ਕੀਤਾ ਗ੍ਰਿਫਤਾਰ। ਸਰਜਰੀ ਕਰਨ ਤੋਂ ਬਾਅਦ 7 ਮਰੀਜ਼ਾਂ ਦੀ ਹੋਈ ਸੀ ਮੌਤ। ਡਾਕਟਰ ਤੇ ਬਿਨਾਂ ਤਜਰਬੇ ਦੇ ਸਰਜਰੀ ਕਰਨ ਦਾ ਇਲਜ਼ਾਮ। ਵਾਰਾਣਸੀ ਦੇ ਵਿੱਚ 18 ਸਾਲਾ ਵਿਦਿਆਰਥਣ ਨੂੰ ਅਗਵਾ ਕਰਕੇ 23 ਨੌਜਵਾਨਾਂ ਨੇ ਕੀਤਾ ਗੈਂਗਰੇਪ। 7 ਦਿਨਾਂ ਤੱਕ ਕਰਦੇ ਰਹੇ ਦੁਸ਼ਕਰਮ, ਵੀਡੀਓ ਵੀ ਬਣਾਈ। ਪੁਲਿਸ ਨੇ 6 ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਪੜ੍ਹਾਈ ਦੇ ਨਾਲ ਹੋਟਲ ਦੇ ਵਿੱਚ ਸਪਾ ਸੈਂਟਰ ਦੇ ਵਿੱਚ ਕੰਮ ਕਰਦੀ ਸੀ ਲੜਕੀ। ਬੈਂਗਲੁਰੂ ਦੇ ਵਿੱਚ ਸੜਕ ਤੇ ਲੜਕੀ ਦੇ ਨਾਲ ਹੋਈ ਛੇੜਛਾੜ ਤੇ ਕਰਨਾਟਕ ਦੇ ਗ੍ਰਹਿ ਮੰਤਰੀ ਦਾ ਵਿਵਾਦਿਤ ਬਿਆਨ। ਬੋਲੇ, ਬੈਂਗਲੁਰੂ ਜਿਹੇ ਵੱਡੇ ਸ਼ਹਿਰਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਆਮ। ਭਾਜਪਾ ਨੇ ਮੰਗਿਆ ਮੰਤਰੀ ਪਰਮੇਸ਼ਵਰ ਦਾ ਅਸਤੀਫਾ। ਉੱਤਰ ਪ੍ਰਦੇਸ਼ ਦੇ ਗਾਜ਼ੀਪੁਰ ਦੇ ਵਿੱਚ ਪਲਟਿਆ ਸਰੋਂ ਦੇ ਤੇਲ ਦੇ ਨਾਲ ਭਰਿਆ ਟੈਂਕਰ। ਸੜਕ ਕਿਨਾਰੇ ਬਣੇ ਟੋਏ ਦੇ ਵਿੱਚ ਜਮ੍ਹਾਂ ਹੋਇਆ 10,000 ਲੀਟਰ ਤੇਲ। ਗੰਦਗੀ ਦੇ ਬਾਵਜੂਦ ਤੇਲ ਲੁੱਟਣ ਵਾਲਿਆਂ ਦੀ ਲੱਗੀ ਭੀੜ। ਅੰਮ੍ਰਿਤਸਰ ਏਅਰਪੋਰਟ ਤੇ ਯਾਤਰੀ ਤੋਂ ਮਿਲਿਆ 7.7 ਕਿਲੋ ਗਾਂਜਾ। ਬੈਂਕਾਕ ਤੋਂ ਵਾਪਸ ਆਏ ਯਾਤਰੀ ਦੀ ਕਸਟਮ ਚੈਕਿੰਗ ਦੇ ਦੌਰਾਨ ਹੋਈ ਬਰਾਮਦਗੀ। 7.5 ਕਰੋੜ ਦੱਸੀ ਜਾ ਰਹੀ ਹੈ ਫੜੇ ਗਏ ਗਾਂਜੇ ਦੀ ਕੀਮਤ। ਮੈਟਰੋ 'ਚ ਸ਼ਖਸ ਦੇ ਵੱਲੋਂ ਸ਼ਰਾਬ ਪੀਣ ਦੀ ਵੀਡੀਓ ਤੇ ਦਿੱਲੀ ਮੈਟਰੋ ਰੇਲ ਕਾਰਪੋਰੇਸ਼ਨ ਨੇ ਜਾਰੀ ਕੀਤਾ ਬਿਆਨ। ਕਿਹਾ, ਟ੍ਰੇਨਾਂ ਦੇ ਵਿੱਚ ਖਾਣ ਪੀਣ ਤੇ ਪਾਬੰਦੀ, ਯਾਤਰੀਆਂ ਨੂੰ ਅਪੀਲ ਪ੍ਰੋਟੋਕਾਲ ਦੀ ਕੀਤੀ ਜਾਵੇ ਪਾਲਣਾ। ਅੱਤਵਾਦੀ ਤਹਵੂਰ ਰਾਣਾ ਦੀ ਪਟੀਸ਼ਨ ਅਮਰੀਕੀ ਸੁਪਰੀਮ ਕੋਰਟ ਨੇ ਕੀਤੀ ਖਾਰਜ। ਭਾਰਤ ਹਵਾਲਗੀ ਰੋਕਣ ਦੀ ਕੀਤੀ ਸੀ ਮੰਗ। 26/11 ਦੇ ਦੋਸ਼ੀਆਂ ਨੂੰ ਭਾਰਤ ਲਿਆਉਣ ਦਾ ਰਸਤਾ ਸਾਫ਼। ਫਿਲਹਾਲ ਅਮਰੀਕਾ ਦੇ ਵਿੱਚ ਕੈਦ ਹੈ ਮੁੰਬਈ ਹਮਲੇ ਦਾ ਦੋਸ਼ੀ ਤਹਵੂਰ ਰਾਣਾ। ਟਰੰਪ ਨੇ ਚੀਨ ਤੇ ਹੋਰ ਟੈਰਿਫ ਲਗਾਉਣ ਦੀ ਦਿੱਤੀ ਧਮਕੀ। ਬੋਲੇ, ਵਧੇ ਹੋਏ ਟੈਰਿਫ ਘੱਟ ਕਰੇ ਚੀਨ, ਟੈਰਿਫ ਨਹੀਂ ਘਟਾਇਆ ਤਾਂ 50% ਹੋਰ ਲਗਾਵਾਂਗੇ ਟੈਰਿਫ। ਗੈਂਗਸਟਰਾਂ ਨੂੰ ਲੈ ਕੇ ਹਾਈ ਕੋਰਟ ਨੇ ਲਗਾਈ ਪੰਜਾਬ ਸਰਕਾਰ ਨੂੰ ਫਟਕਾਰ। ਕਿਹਾ, ਹਾਲੇ ਤੱਕ ਕਿਉਂ ਤੈਅ ਨਹੀਂ ਹੋ ਪਾਈ ਗੈਂਗਸਟਰਾਂ ਦੀ ਪਰਿਭਾਸ਼ਾ। ਗੈਂਗਸਟਰ ਟਾਸਕ ਫੋਰਸ ਦੇ ਗਠਨ ਦੇ ਨਾਲ ਸੰਬੰਧਿਤ ਦਸਤਾਵੇਜ਼ ਵੀ ਪੇਸ਼ ਕਰਨ ਨੂੰ ਕਿਹਾ। ਐਂਟੀ ਟੈਰਰਿਸਟ ਫਰੰਟ ਇੰਡੀਆ ਦੇ ਕੌਮੀ ਪ੍ਰਧਾਨ ਵੀਰੇਸ਼ ਸ਼ਾਂਡਲਿਆ ਨੂੰ ਧਮਕੀ ਦੇਣ ਵਾਲਾ ਖਾਲਿਸਤਾਨੀ ਗ੍ਰਿਫਤਾਰ। ਭਿੰਡਰਾਂਵਾਲੇ ਦੇ ਸਮਰਥਕ ਨੂੰ ਅੰਬਾਲਾ ਪੁਲਿਸ ਨੇ ਕੀਤਾ ਕਾਬੂ। ਆਗੂ ਨੂੰ ਮੌਤ ਦੇ ਘਾਟ ਉਤਾਰਨ ਦੀ ਦਿੱਤੀ ਸੀ ਧਮਕੀ। ਗੁਜਰਾਤ ਦੇ ਬਾਅਦ ਹੁਣ ਰਾਜਸਥਾਨ ਹਾਈ ਕੋਰਟ ਤੋਂ ਮਿਲੀ ਆਸਾਰਾਮ ਨੂੰ ਰਾਹਤ। 1 ਜੁਲਾਈ ਤੱਕ ਮਿਲੀ ਅੰਤਰਿਮ ਜ਼ਮਾਨਤ। ਆਸ਼ਰਮ ਦੇ ਵਿੱਚ ਨਾਬਾਲਗ ਦੇ ਨਾਲ ਰੇਪ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਆਸਾਰਾਮ। ਸਭ ਤੋਂ ਵੱਧ ਚੰਦਾ ਵਸੂਲਣ ਵਾਲੀ ਪਾਰਟੀ ਬਣੀ ਭਾਜਪਾ। 2023-24 ਦੇ ਵਿੱਚ ਰਾਸ਼ਟਰੀ ਦਲਾਂ ਨੂੰ ਮਿਲੇ ਕੁੱਲ ਚੰਦੇ ਦਾ 88% ਸਿਰਫ ਭਾਜਪਾ ਦੇ ਕੋਲ। ਚੋਣ ਕਮਿਸ਼ਨ ਵੱਲੋਂ ਜਨਤਕ ਕੀਤੇ ਡੇਟਾ ਦੇ ਮੁਤਾਬਿਕ ਭਾਜਪਾ ਨੂੰ ਮਿਲਿਆ 2243.94 ਕਰੋੜ ਰੁਪਏ ਦਾ ਚੰਦਾ। ਚੋਣਾਂ ਦੀ 100% ਵੀਵੀਪੈਟ ਪਰਚੀਆਂ ਦੀ ਮੈਨੂਅਲ ਗਿਣਤੀ ਦੀ ਮੰਗ ਵਾਲੀ ਪਟੀਸ਼ਨ ਸੁਪਰੀਮ ਕੋਰਟ ਨੇ ਕੀਤੀ ਖਾਰਜ। ਕਿਹਾ, ਪਹਿਲਾਂ ਹੀ ਦਿੱਤਾ ਜਾ ਚੁੱਕਿਆ ਫੈਸਲਾ, ਮੁੜ ਨਹੀਂ ਹੋਵੇਗੀ ਸੁਣਵਾਈ।
ਮੁੰਬਈ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ, ਬੰਬ ਦੀ ਧਮਕੀ ਤੋਂ ਬਾਅਦ ਮਚਿਆ ਹੜਕੰਪ। ਜਹਾਜ਼ ਦੀ ਕਰਵਾਈ ਗਈ ਐਮਰਜੈਂਸੀ ਲੈਂਡਿੰਗ। ਜੈਪੁਰ ਤੋਂ ਮੁੰਬਈ ਜਾ ਰਹੀ ਸੀ ਫਲਾਈਟ। 14 ਅਪ੍ਰੈਲ ਤੋਂ ਸ਼ੁਰੂ ਹੋਵੇਗਾ ਅਮਰਨਾਥ ਯਾਤਰਾ ਦੀ ਰਜਿਸਟ੍ਰੇਸ਼ਨ। ਪੰਜਾਬ ਨੈਸ਼ਨਲ ਬੈਂਕ ਤੇ SBI ਸਮੇਤ 4 ਬੈਂਕਾਂ ਦੇ ਵਿੱਚ ਜਾ ਕੇ ਕੀਤਾ ਜਾ ਸਕੇਗਾ ਐਡਵਾਂਸ ਰਜਿਸਟਰ। 3 ਜੁਲਾਈ ਤੋਂ 9 ਅਗਸਤ ਤੱਕ ਚੱਲੇਗਾ ਅਮਰਨਾਥ ਯਾਤਰਾ। RCB ਨੇ ਰਚਿਆ ਇਤਿਹਾਸ, 10 ਸਾਲਾਂ ਬਾਅਦ ਵਾਨਖੇੜੇ ਸਟੇਡੀਅਮ ਦੇ ਵਿੱਚ ਬੈਂਗਲੁਰੂ ਨੇ ਮੁੰਬਈ ਨੂੰ ਦਿੱਤੀ ਮਾਤ। ਕਰਨਾਲ ਪਾਂਡੇ ਦੀ ਸ਼ਾਨਦਾਰ ਗੇਂਦਬਾਜ਼ੀ ਨੇ ਛੋਟੇ ਭਰਾ ਦੀ ਟੀਮ ਨੂੰ ਦਿੱਤੀ ਹਾਰ।